ਭੁੱਕੀ ਤਸਕਰੀ ਦੇ ਮਾਮਲੇ ਵਿੱਚ ਕਮਿਸ਼ਨਰੇਟ ਪੁਲਿਸ ਵੱਲੋਂ ਦੋ ਹੋਰ ਅੰਤਰਰਾਜੀ ਨਸ਼ਾ ਤਸਕਰ ਗ੍ਰਿਫਤਾਰ, ਹੁਣ ਤੱਕ ਪੰਦਰਾਂ ਕੁਇੰਟਲ ਤੋਂ ਵੱਧ ਭੁੱਕੀ ਬਰਾਮਦ। ਅੰਤਰਰਾਜੀ ਡਰੱਗ ਰੈਕੇਟ ਵਿੱਚ ਇੱਕ ਹੋਰ ਅਹਿਮ ਪ੍ਰਾਪਤ ਕਰਦਿਆਂ ਪੁਲਿਸ ਕਮਿਸ਼ਨਰ ਪਵਨ ਸ਼ਰਮਾ ਦੀ ਅਗਵਾਈ ਵਿੱਚ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਭੁੱਕੀ ਦੀ ਤਸਕਰੀ ਵਿੱਚ ਸ਼ਾਮਲ ਦੋ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਕੋਲੋਂ ਕੁੱਲ ਪੰਦਰਾਂ ਕੁਇੰਟਲ ਤੋਂ ਵੱਧ ਨਸ਼ੀਲਾ ਪਦਾਰਥ ਬਰਾਮਦ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਕਮਿਸ਼ਨਰੇਟ ਪੁਲਿਸ ਨੇ ਤਿੰਨ ਦੋਸ਼ੀਆਂ ਗੁਰ ਅਵਤਾਰ ਸਿੰਘ ਉਰਫ ਤਾਰੀ, ਦੇਸਰਾਜ ਅਤੇ ਦਲੇਰ ਸਿੰਘ ਉਰਫ ਦਲੋਰਾ ਨੂੰ ਚੌਦਾਂ ਕੁਇੰਟਲ ਭੁੱਕੀ ਸਮੇਤ ਗ੍ਰਿਫਤਾਰ ਕੀਤਾ ਹੈ। ਉਨ੍ਹਾਂ ਦੱਸਿਆ ਕਿ ਮੁਲਜ਼ਮਾਂ ਖਿਲਾਫ ਮੁਕੱਦਮਾ ਐਨਡੀਪੀਐਸ ਦਰਜ ਕੀਤਾ ਗਿਆ ਸੀ। ਪਵਨ ਸ਼ਰਮਾ ਨੇ ਦੱਸਿਆ ਕਿ ਤਫਤੀਸ਼ ਦੌਰਾਨ ਦੋ ਹੋਰ ਮੁਲਜ਼ਮਾਂ ਜੋਗਾ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਕਸਬਾ ਮੁਹੱਲਾ ਮਹਿਤਪੁਰ ਜਲੰਧਰ ਅਤੇ ਉਸਦੇ ਸਾਥੀ ਲੱਕੀ ਪੁੱਤਰ ਅਜਮੇਰ ਸਿੰਘ ਵਾਸੀ ਪਿੰਡ ਮੰਡ ਚੌਂਤਾ ਪੁੰਜ ਕੂਮ ਕਲਾਂ ਲੁਧਿਆਣਾ ਦੀ ਪਛਾਣ ਹੋਈ ਹੈ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਦੋਸ਼ੀਆਂ ਨੂੰ ਪੁਲਿਸ ਨੇ ਇੱਕ ਕੁਇੰਟਲ ਚਾਲੀ ਕਿਲੋ ਭੁੱਕੀ ਅਤੇ ਇੱਕ ਦੇਸੀ ਪਿਸਤੌਲ, ਇੱਕ ਜਿੰਦਾ ਰੌਂਦ ਸਮੇਤ ਕਾਬੂ ਕੀਤਾ ਹੈ। ਉਨ੍ਹਾਂ ਦੱਸਿਆ ਕਿ ਉਕਤ ਮਾਮਲੇ ਵਿੱਚ ਹੁਣ ਤੱਕ ਕੁੱਲ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਕੁੱਲ ਪੰਦਰਾਂ ਕੁਇੰਟਲ ਚਾਲੀ ਕਿਲੋ ਭੁੱਕੀ, ਦੋ ਵਾਹਨ, ਇੱਕ ਦੇਸੀ ਪਿਸਤੌਲ ਅਤੇ ਇੱਕ ਜਿੰਦਾ ਰੌਂਦ ਬਰਾਮਦ ਕੀਤਾ ਗਿਆ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
ਇਹ ਜੀ ਇਨ ਕੰਟੀਨਿਊਏਸ਼ਨ ਜਿਹੜਾ ਅਸੀਂ ਪੰਦਰਾਂ ਤਰੀਕ ਨੂੰ ਇੱਕ ਐਫ ਆਈ ਆਰ ਲੌਜ ਕੀਤੀ ਸੀ, ਤਿੰਨ ਬੰਦੇ ਗ੍ਰਿਫਤਾਰ ਕੀਤੇ ਸੀ ਤੇ ਇੱਕ ਇੰਟਰਸਟੇਟ ਡਰੱਗ ਰੈਕੇਟ ਤੇ ਸਾਡੀ ਸੀ ਆਈ ਏ ਟੀਮ ਨੇ ਕ੍ਰੈਕ ਕੀਤਾ ਸੀ। ਉਸੇ ਦੀ ਲੜੀ ਦੇ ਵਿੱਚ ਚੱਲਦੇ ਹੋਏ ਦੋ ਬੰਦੇ ਹੋਰ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਵਿੱਚ ਕੋਲੋਂ ਇੱਕ ਕੁਇੰਟਲ ਚਾਲੀ ਕਿਲੋ ਭੁੱਕੀ ਬਰਾਮਦ ਕੀਤੀ ਹੈ, ਨਾਲ ਇੱਕ ਦੇਸੀ ਪਿਸਟਲ ਬਰਾਮਦ ਕੀਤਾ ਹੈ, ਕੱਟਾ, ਤੇ ਇੱਕ ਨਾਲ ਲਾਈਵ ਕਾਰਟ੍ਰਿਜ ਵੀ ਬਰਾਮਦ ਕੀਤਾ। ਔਰ ਇਹਦੇ ਵਿੱਚ ਜਿਹੜੇ ਦੋ ਬੰਦੇ ਅਰੈਸਟ ਕੀਤੇ ਨੇ, ਉਹ ਅਸੀਂ ਅ, ਲੁਧਿਆਣੇ ਦੇ ਨੇ, ਜੋਗਾ ਸਿੰਘ ਐਂਡ ਲੱਕੀ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਇਹਨਾਂ ਦੇ ਕੋਲੋਂ ਸਾਡੇ ਸਦਰ ਏਰੀਏ ਦੇ ਵਿੱਚ ਇਹ ਆਪਰੇਟ ਕਰ ਰਹੇ ਸੀਗੇ ਇਸ ਏਰੀਏ ਦੇ ਵਿੱਚ, ਇੱਥੋਂ ਇਹਨਾਂ ਕੋਲ ਰਿਕਵਰੀ ਵੀ ਹੋਈ।
ਵਹੀਕਲ ਕਿਹੜਾ ਸੀ ਇਹਨਾਂ ਕੋਲ, ਬਾਅਦ ਚ ਲੈ ਕੇ ਆਏ?
ਵਹੀਕਲ ਇਹਨਾਂ ਦੇ ਪਹਿਲਾਂ ਅਸੀਂ ਦੋ ਵਹੀਕਲ ਗ੍ਰਿਫਤਾਰ ਮਤਲਬ ਅ, ਅ, ਬਰਾਮਦ ਕੀਤੇ ਸੀਗੇ, ਉਹੀ ਗੱਡੀਆਂ ਸੀਗੀਆਂ। ਹੁਣ ਤਾਂ ਇੱਥੇ ਇਹਨਾਂ ਨੂੰ ਲੁਕਾਈ ਹੋਈ ਸੀ ਜਿੱਥੋਂ ਅਸੀਂ ਲੈ ਹਾਂਜੀ ਹਾਂਜੀ ਹਾਂਜੀ।
ਅੱਛਾ, ਹੁਣ ਇਹ ਤੋਂ ਨਿਸ਼ਾਨਦੇਹੀ ਤੇ ਬਰਾਮਦ? ਨਹੀਂ, ਕਿੱਦਾਂ ਟਰੱਕ ਟਰੁੱਕਾ ਕੋਈ ਡਰਾਈਵਰ ਨੇ ਕਿ ਕਿੱਦਾਂ ਨੇ?
ਨਹੀਂ ਨਹੀਂ, ਇਹ ਤਾਂ ਕੋਈ ਆਪਣਾ ਕੰਮ ਕਰਦੇ ਸੀ, ਪਹਿਲਾਂ ਸ਼ਰਾਬ ਸ਼ਰੂਬ ਦਾ ਕੰਮ ਕਰਦੇ ਸੀ, ਫਿਰ ਭੁੱਕੀ ਵੱਲ ਤੁਰ ਪਏ ਤੇ ਇਹ ਹੁਣ ਡਰੱਗਸ ਦੇ ਵਿੱਚ ਹੈ, ਲਗਾਤਾਰ ਕੰਮ ਕਰ ਰਹੇ ਹੈ, ਗੈਂਗ ਬਣਿਆ ਹੋਇਆ।
ਲੈ ਕੇ
ਲੈ ਕੇ ਤਾਂ ਬਾਹਰੋਂ ਹੀ ਆਉਂਦੇ, different transportation means use ਕਰਦੇ, ਕੋਈ ਟਰੱਕਸ, ਕੋਈ ਗੱਡੀਆਂ, ਕੋਈ ਹੋਰ ਚੀਜ਼।
transportation,
ਇਹਨਾਂ ਦੇ ਤਾਂ ਹਰ ਵਾਰੀ ਅਲੱਗ ਹੁੰਦਾ, ਕਈ ਵਾਰੀ ਬੱਸਾਂ 'ਚ ਵੀ ਆ ਜਾਂਦਾ।
ਦੇਸੀ ਕਿੱਟਾ ਹੈ, ਕੋਈ ਲੁੱਟ ਖੋਹ ਕਰਦੇ ਸੀ ਦੇਸੀ ਚਿੱਟਾ ਰੱਖਿਆ ਸੀ?
ਨਹੀਂ, ਹਾਲ ਤੱਕ ਲੁੱਟ ਖੋਹ ਦਾ ਕੋਈ ਇਨਵੈਸਟੀਗੇਸ਼ਨ ਚ ਆਇਆ ਨਹੀਂ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਅਸਲਾ ਕਿੱਥੋਂ ਅਸਲਾ ਕਿੱਥੋਂ ਆਇਆ ਅਸਲਾ ਕਿੱਥੋਂ ਆਇਆ?
ਹਾਂਜੀ, ਇਹ ਤਾਂ ਬਾਹਰੋਂ ਲੈ ਕੇ ਆਏ, ਸੈਂਟਰਲ ਇੰਡੀਆ ਤੋਂ।
ਤਾਂ ਪਹਿਲੇ ਵੀ ਮਾਮਲਾ ਦਰਜ ਹੈ ਇਹਨਾਂ ਦੇ?
ਇੱਕ ਤੇ ਹੈਗੇ ਆ ਦੋ ਮੁਕੱਦਮੇ ਦਰਜ ਜੋਗਾ ਸਿੰਘ।
ਪਿਛਲੇ ਕਿੰਨੀ ਦੇਰ ਤੋਂ ਇਸ ਮਾਮਲੇ 'ਚ ਹੈਗੇ ਨੇ?
ਇਹ I think ਪਿਛਲੇ ਕਈ ਸਾਲ ਤੋਂ, ਦੋ ਤਿੰਨ ਸਾਲ ਤੋਂ ਆਪਰੇਸ਼ਨਲ ਹੋਏ ਹੋਏ ਸੀ ਗੈਂਗ ਦੇ ਵਿੱਚ।
ਸਰ, ਕੱਲ੍ਹ ਨਿਊ ਆਨੰਦ ਵਿਹਾਰ
ਇਹਨਾਂ ਦਾ ਮੁੱਖ ਦੋਸ਼ੀ ਕੌਣ ਹੈ?
ਹਾਂਜੀ,
ਮੁੱਖ ਦੋਸ਼ੀ ਕੌਣ ਹੈ? ਪਹਿਲਾਂ ਫੜੇ ਗਏ ਜਿਹੜੇ, ਉਹਨਾਂ ਚੋਂ ਕੋਈ ਹੈ ਕਿ ਹੁਣ?
ਵੈਸੇ ਜੋਗਾ ਜੋਗਾ ਸਿੰਘ, ਜੋਗਾ ਸਿੰਘ।
ਮੁੱਖ ਦੋਸ਼ੀ ਜੋਗਾ ਸਿੰਘ ਹੈ, ਜੋਗਾ ਸਿੰਘ।
ਜੋਗਾ ਸਿੰਘ ਜਿਹੜਾ ਹੁਣ ਫੜਿਆ ਗਿਆ ਹੈ।
ਹਾਂ, ਇਹ ਮੇਨ ਮੇਨ ਕਿੰਗਪਿਨ ਇਹਨਾਂ ਦਾ ਹੀ ਹੈ,
ਜੋਗਾ ਸਿੰਘ, ਜੋਗਾ ਸਿੰਘ ਜਿਹੜਾ ਮਹਿਤਪੁਰ ਵਾਲਾ ਹੈ?
ਹਾਂਜੀ।
ਮਹਿਤਪੁਰ ਵਾਲਾ।
ਸਰ, ਨਿਊ ਆਨੰਦ ਵਿਹਾਰ ਮਕਸੂਦਾਂ ਕੱਲ੍ਹ ਫਾਇਰ ਹੋਇਆ ਜੀ, ਉਹਦਾ ਕੁਛ ਹੋਇਆ ਜੀ?
ਮੇਨ ਲੀਡ ਇਹੀ ਕਰਦਾ ਸੀ ਇਹਨਾਂ ਨੂੰ।
ਨਹੀਂ, ਉਹ ਪਿੱਛੋਂ ਕਿੱਥੋਂ ਲੈ ਕੇ ਆਇਆ? ਪਿੰਡ ਕਿਹੜਾ?
ਉਹ ਹੁਣ ਸਾਰਾ ਕੁਝ ਤਫਤੀਸ਼ ਚ ਆਏਗਾ ਜੀ, ਹਾਲ ਤਾਂ ਫੜ ਕੇ ਲਿਆਂਦਾ, ਤੁਹਾਨੂੰ ਕੱਲ੍ਹ ਨਹੀਂ ਦੱਸ।
ਨਹੀਂ, ਪਹਿਲਾਂ ਵੀ ਬੰਦੇ ਫੜੇ ਨੇ, ਦੱਸਿਆ ਨਾ ਕਿੱਥੋਂ ਲੈ ਕੇ ਆਏ।
ਨਹੀਂ, ਉਹ ਤਾਂ ਉਹਨਾਂ ਦੇ ਕੋਲੋਂ ਤਾਂ ਰਿਕਵਰੀ ਹੋਈ ਸੀਗੀ ਉਦੋਂ ਉਦੋਂ ਜਿਹੜੇ ਜਿਹੜਾ ਉਹ ਸੀਗਾ, ਉਹ ਜਿੱਥੋਂ ਲੈ ਕੇ ਆਏ ਸੀ। ਇਹ ਅਲੱਗ-ਅਲੱਗ ਸਟਰੀਮਸ ਤੋਂ ਲੈ ਕੇ ਆਉਂਦੇ ਨੇ ਡਰੱਗਸ, ਅਲੱਗ-ਅਲੱਗ ਤਰੀਕੇ ਨਾਲ ਲੈ ਕੇ ਆਉਂਦੇ ਨੇ।
ਇਹ ਇਕੱਲੇ ਡੋਡੇ ਵਗੈਰਾ ਵੇਚਦੇ ਜਾਂ ਕੋਈ ਚ- ਅਹ ਵਗੈਰਾ ਦੇ ਵੇਚਦੇ ਕੋਈ?
ਐਤਕੀ ਪੋਪੀ ਹਸਕ ਰਿਕਵਰ ਹੋਈ ਹੈ, ਹੁਣ ਪੁੱਛ ਗਿੱਛ ਲਿਆਵਾਂਗੇ ਵੀ ਕਦੀ ਉਸ ਤਰ੍ਹਾਂ ਦਾ ਕੋਈ ਹੋਰ ਵੀ ਡਰੱਗ ਦਾ ਰਿਕਵਰ।
ਜਿਹੜਾ ਟਰੱਕ ਓਨਰ ਹੈਗਾ, ਉਹ ਜੋਗਾ ਸਿੰਘ ਹੀ? ਟਰੱਕ ਓਨਰ, ਟਰੱਕ ਓਨਰ ਵੀ ਜੋਗਾ ਸਿੰਘ ਹੀ?
ਹਾਂਜੀ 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 ਮੇਨਲੀ ਕਿੰਗਪਿਨ ਇਹੀ ਹੈ ਨਾ ਸਾਰਿਆਂ ਦਾ। ਇੱਕ ਹੋਰ ਹੁਣ ਕੱਟ ਸ਼ਾਰਟ ਕਰਕੇ ਦੂਸਰੀ ਇੱਕ ਹੋਰ ਹੈ ਸਾਡੀ।
ਕਿ ਕਿੰਨੀ ਕੁ ਵਾਰੀ ਇਹ ਲੈ ਕੇ ਆ ਚੁੱਕੇ ਹੈਗੇ ਆ ਕਾਪੀ?
ਉਹ ਤਾਂ ਹੁਣ ਤਫਤੀਸ਼ ਆਏਗਾ ਜੀ, ਕਿੰਨੀ ਕੁ ਵਾਰੀ ਆਇਆ, ਕਿੰਨੀ ਦੇਰ ਤੋਂ ਐਗਜ਼ੈਕਟਲੀ ਕੰਮ ਕਰ ਰਹੇ ਸੀ, ਕਿੰਨੇ ਚੱਕਰ, ਕਿਸ ਏਰੀਆ ਨੂੰ ਕਵਰ ਕਰਦੇ ਆ, ਉਹ ਸਾਰਾ ਕੁਝ ਆਏਗਾ ਜੀ।
ਕੁਆਂਟੀਟੀ ਕਿੰਨੀ ਕੁ ਸਰ ਇਹਦੇ ਕੋਲ?
ਹੁਣ ਫਾਰਵਰਡ ਬੈਕਵਰਡ ਲਿੰਕੇਜਸ ਵਿੱਚ ਜਾਵਾਂਗੇ ਤੇ ਫਿਰ ਹੋਰ ਵੀ ਅੱਗੇ ਕਈ ਕੁਝ ਖੁੱਲੇਗਾ।